50 ਲੱਖ ਰੁਪਈਆ ਚਰਨਜੀਤ ਨੇ ਕਿਹਾ, ਮੇਵੇ ਕੇ ਮੁੰਡੇ ਨੇ। ਇਹਦੇ ਸੁਝਾਅ ਪੁੱਛ ਲਓ, ਫਿਰ ਬਿੱਕਰ ਦੇ ਪੁੱਛਾਂਗੇ ਵੀ ਇਹ ਕੀ ਕੰਮ ਕਰਨਾ ਚਾਹੁੰਦਾ ਹੈ, ਕਿੱਥੇ ਨਗਰ ਕਹੂਗਾ, ਪੈਸੇ ਗੁਰੂ ਘਰ ਰੱਖੂਗਾ ਉਹ ਕਾਗਜ਼ ਭਰਨ ਤੋਂ ਪਹਿਲਾਂ ਨਗਦ, ਠੀਕ ਹੈ। ਅੱਧੇ ਪੈਸੇ ਅੱਜ ਦੇਊਗਾ ਨਗਦ, ਅੱਧੇ ਪੈਸੇ ਦੇਊਗਾ ਆਪਾਂ ਨੂੰ, ਜ਼ਿੰਮੇਵਾਰੀ 'ਚ ਗੁਰੂ ਘਰ ਰੱਖੂਗਾ। ਕਿਦੋਂ ਕਾਗਜ਼ ਕਿਸੇ ਨੇ ਬਰਾਬਰ ਨਾ ਭੇਜੇ ਭਰੇ ਇਹਦੇ, ਉਹ ਸਾਰੇ ਪੈਸੇ ਆਪਣੇ ਸਾਂਝੇ ਬੰਦੇ ਕਮੇਟੀ ਬਣਾਓ, ਕਿਸੇ ਆੜ੍ਹਤੀਏ ਚ ਰਖਾਓ ਸਾਰੇ, ਉਹ ਉੱਥੇ ਰੱਖੂਗਾ। 25 ਲੱਖ ਰੁਪਈਆ ਇਹ ਅੱਜ ਦੇਊਗਾ ਨਗਦ। ਹੁਣ ਭਾਈ ਬਿੱਕਰ ਦੱਸ ਤੂੰ, ਤੇਰਾ ਬੋਲ ਕੇ ਕੀ ਅੱਗੇ ਕਿ ਨਹੀਂ ਵੀ
ਕਿੰਨੇ ਪੈਸੇ
ਵੀ ਇਹ 50 ਲੱਖ ਰੁਪਈਆ ਲਾਉਂਦਾ ਭਾਈ, 25 ਲੱਖ ਅੱਜ ਨਗਦ ਦੇਊ।
ਆਹ ਮੁੰਡਾ ਦਿਖਾ ਦਿਓ ਭਾਈ ਪਹਿਲਾਂ, ਇਧਰ ਮੁੰਡਾ ਦਿਖਾ ਦਿਓ। ਚਰਨੇ ਖੜਾ ਹੋਇਆ ਮਾੜਾ ਜਿਹਾ। ਜੋਤੀ ਖੜਾ ਹੋ ਯਾਰ, ਮੁੰਡਾ ਦਿਖਾ ਪਹਿਲਾਂ। ਆਹ ਮੁੰਡਾ।
ਆਹ ਮੁੰਡਾ ਭਾਈ ਸਰਪੰਚ ਦਾ। ਹੁਣ ਹੈਗਾ ਬਿੱਕਰ ਦਾ 60 ਭਾਈ।
ਬਿੱਕਰ ਦਾ ਭਾਈ 60 ਲੱਖ ਰੁਪਈਆ।
ਕਿਵੇਂ, ਇਹਨੂੰ ਪੁੱਛੋ ਪਹਿਲਾਂ।
ਤੇ ਉਹ ਭਾਈ ਬਿੱਕਰਾ 25 ਲੱਖ, 30 ਲੱਖ ਰੁਪਈਆ ਅੱਜ ਦੇਣਾ ਪਊਗਾ। 30 ਲੱਖ ਰੁਪਈਆ ਆੜਤੀਆਂ ਦੇ ਵਿੱਚ ਪਹਿਲਾਂ ਚੈੱਕ ਦੇ ਕੇ, ਜੇ ਤੇਰੇ ਬਰਾਬਰ ਕੋਈ ਕਾਗਜ਼ ਭਰੂਗਾ ਪਾਰਟੀ ਦਾ ਵੀ ਕੋਈ ਵੀ, ਇੱਥੇ ਕਿੰਨੇ ਬੰਦੇ ਆਪਾਂ, ਠੀਕ ਹੈ, ਉਹ ਤੂੰ ਮਗਰੋਂ ਦੇਣੇ ਆ ਕਦੋਂ ਕਾਗਜ਼ ਕਲੀਅਰ ਹੋਊਗੇ। 30 ਲੱਖ ਰੁਪਈਆ ਹੁਣ ਨਗਦ ਦੇਣਾ ਪਊ।
ਕੰਮ ਪਿੰਡ ਦੇ ਕਲੀਅਰ ਦੱਸੋ ਵੀ ਆਹ
ਕੰਮ ਕੌਣ ਪਿੰਡ ਦੇ?
ਪਿੰਡ ਦੇ ਕਿਹੜਾ, ਪਿੰਡ ਦਾ ਫੈਸਲਾ ਕਿਹੜਾ, ਉਹ ਸਾਂਝੇ ਥਾਂ ਲਾਉਣੇ ਆ। ਇਹ ਨਹੀਂ ਵੀ ਇੱਕ ਜਣਾ ਤੂੰ ਕਹੇ ਮੈਂ ਤਾਂ ਇੱਥੇ ਲਾਉਂਗਾ।
ਉਹਦਾ ਕਮੇਟੀ ਬਣ ਜੂ, ਉਹਦਾ ਕਮੇਟੀ ਬਣ ਜੂ। ਕਹਿੰਦੇ ਹੈ।
ਇੱਕ ਮਿੰਟ ਬਾਈ, ਇਹ ਕਿਹੜੇ ਕੰਮਾਂ ਤੇ ਪੈਸੇ ਲਾਉਣ ਨੂੰ ਆਂਦੇ ਆ?
ਚਰਨਾ ਨੂੰ ਦੱਸ ਦੇਣਾ ਜਿਹੜੇ
ਉਹ ਤਾਂ ਬਾਅਦ ਚ ਹੋਣਾ ਨਾ, ਪਹਿਲਾਂ ਇਹ ਕੰਮ ਤਾਂ ਹੋਣ
ਖੜਾ ਹੋ ਕੇ ਦੱਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਆਹ ਆਪਣੇ ਕੋਲੇ ਮੁੰਡੇ ਵੀ ਆਏ ਸੀਗੇ। ਪਹਿਲਾ ਕੰਮ ਤਾਂ ਹੈਗਾ ਪਿੰਡ 'ਚ ਗਰਾਊਂਡ ਦਾ। ਆਰਾਮ ਬਹੁਤ ਜ਼ਰੂਰੀ ਹੈ ਵੀ ਇਹ ਤਾਂ ਰਾਮ ਵਰਗ ਨੂੰ ਪਹਿਲਾਂ ਬਈ ਖੁੱਲੀ ਛੂਟੀ ਦਿੱਤੀ ਜਾਵੇ ਵੀ ਜਿੰਨਾ ਪੈਸਾ ਗਰਾਊਂਡ ਤੇ ਲਾਉਣਾ ਚਾਹੁੰਦੇ ਆ ਵੀ ਪਹਿਲਾਂ ਗਰਾਊਂਡ ਤੇ ਲਾਉਣ, ਕਿਉਂਕਿ ਪਹਿਲਾਂ ਤਾਂ ਜਵਾਨੀ ਹੈ ਸਭ ਤੋਂ ਪਹਿਲਾਂ ਤਾਂ। ਫਿਰ ਸਰਕਾਰੀ ਸਕੂਲ ਨੂੰ 5 ਲੱਖ ਰੁਪਇਆ ਦੇਣਾ, ਕਿਉਂਕਿ ਪੜ੍ਹਾਈ ਵਾਲੇ ਜਵਾਕਾਂ ਵਾਸਤੇ ਇਹ ਚੀਜ਼ਾਂ ਜ਼ਰੂਰੀ ਆ, ਜਵਾਕ ਪੜ੍ਹਦੇ ਆ। ਤੀਜਾ ਬਈ ਇੱਕ ਆਪਾਂ ਸੰਸਥਾ ਬਣਾਵਾਂਗੇ, 5 ਲੱਖ ਰੁਪਇਆ ਤਾਂ ਪਹਿਲਾਂ ਆਪਾਂ ਉਹ ਚ ਦੇਣਾ, ਉਹ ਰੱਖਾਂਗੇ ਆਪਾਂ ਪੰਚਾਇਤ ਬੰਨੀਓ। ਬਾਕੀ ਆਪਾਂ ਉਹ ਸੰਸਥਾ ਬਣਾਵਾਂਗੇ, ਜੇ ਮੁਲਾਜ਼ਮ ਵੀਰ ਆ ਜਿਹੜੇ ਉਹ ਬਈ ਸਾਰੇ ਸਪੋਰਟ ਕਰਦੇ ਆ, ਠੀਕ ਆ। ਉਹ ਸਾਰੇ ਸਾਲ ਦਾ ਜਿਵੇਂ ਕੋਈ 15-1500 ਰੁਪਇਆ ਬੰਦੇ ਨੇ ਇਕੱਠਾ ਕਰ ਲਿਆ ਇੱਕ ਮੁਲਾਜ਼ਮ ਮਗਰ, ਉਹ ਮੇਰੀ ਜ਼ਿੰਮੇਵਾਰੀ, ਉਹ ਬੰਦੇ ਸਾਰੇ ਮੁਲਾਜ਼ਮ ਦੇ ਦਿੰਦੇ, ਉਹ ਪਹਿਲਾਂ ਵੀ ਇਕੱਠੇ ਕਰਦੇ ਆ। ਉਹ 'ਚ ਕੀ ਕਰਾਂਗੇ, ਜਿਹੜੇ ਜਵਾਕ ਟੌਪ ਤੇ ਆਉਂਦੇ ਆਪਣੇ ਪਿੰਡ ਦੇ ਪਲੱਸ 2 ਚ, ਉਹਨਾਂ ਨੇ ਅੱਗੇ ਪੜ੍ਹਨਾ, ਮੈਂ ਸੁਣਿਆ ਸੀ ਵੀ ਇੱਕ ਦੋ ਜਵਾਕ ਅੱਗੇ ਪੜ੍ਹ ਨਹੀਂ ਪਾਏ ਸੀਗੇ, ਉਹਨਾਂ ਦੀ ਪੜ੍ਹਾਈ ਦਾ ਖਰਚਾ ਅੱਗੇ ਉਹ ਸੰਸਥਾ ਚੱਕੂਗੀ, ਉਹ ਕਮੇਟੀ ਬਣ ਜੂਗੀ ਇੱਕ ਤਰ੍ਹਾਂ ਦੀ, ਠੀਕ ਹੈ ਜੀ। ਤੇ 10 ਲੱਖ ਰੁਪਇਆ ਵਿਹੜੇ ਲਈ, ਉਹ ਗਰੀਬ ਬੰਦਿਆਂ ਲਈ, ਉਹਨਾਂ ਲਈ, ਜਿਵੇਂ ਉਹਨਾਂ ਨੇ ਇੱਕ ਗੱਲ ਚੱਲੀ ਸੀ ਕੱਲ ਵੀ ਉਹਨਾਂ ਨੇ ਕਹਿੰਦੇ ਸੀ ਸਾਨੂੰ ਛੋਟਾ ਮੋਟਾ ਕੋਈ ਪ੍ਰੋਗਰਾਮ ਕਰਨ ਵਾਸਤੇ, ਵਿਆਹ ਕਰਨ ਵਾਸਤੇ ਇੱਕ ਛੋਟੀ ਜਿਹੀ ਕੋਈ ਧਰਮਸ਼ਾਲਾ ਬਣਾ ਦਿਓ, ਕੋਈ ਕੁਛ ਕਰ ਦਿਓ ਕਨਾਲ 'ਚ, ਵੀ ਉੱਥੇ ਸਾਰੇ ਛੋਟੇ ਵੀ ਪ੍ਰੋਗਰਾਮ ਹੋ ਜਾਇਆ ਕਰਨ।
ਵਿਆਹ ਸ਼ਾਦੀ।
ਵਿਆਹ ਸ਼ਾਦੀ ਦੇ ਪ੍ਰੋਗਰਾਮ ਉੱਥੇ। ਇਹ ਵਿਹੜੇ ਲਈ 10 ਲੱਖ ਰੁਪਏ, ਬਾਕੀ ਜੇ ਉਹ ਜਿੱਥੇ ਕਹਿਣਗੇ ਉਹ ਉੱਥੇ ਲਾ ਦਾਂਗੇ।
ਹਾਂ, ਠੀਕ ਹੈ।
ਜਿੱਥੇ ਆਖਣਗੇ ਵਿਹੜੇ ਉਹ 10 ਲੱਖ ਰੁਪਏ ਆਊਗਾ, ਠੀਕ ਆ। ਇੱਕ ਜੀ ਹੋਰ ਚੀਜ਼ ਆਖੀ ਹੈ, ਜਿਹੜੀ ਲਾਕਟੇਲ ਆਪਣੇ ਗਲੀਆਂ 'ਚ ਲੱਗਦੀ ਆ, ਇਹ ਕੀ ਹੈ ਸਰਕਾਰੀ ਰੇਟ, ਇਹ ਹੁਣ ਆਪਣੇ ਪਤਾ ਆਪਾਂ ਕਿਸੇ ਦਾ ਨਾਂ ਨਹੀਂ ਉਹ ਕਰਦੇ ਵੀ ਕੋਈ 16 ਰੁਪਏ 17 ਰੁਪਏ ਟਾਇਲ ਪੈਂਦੀ ਆ। ਇਹ 'ਚ ਕੀ ਰੱਖਿਆ, ਇਹ 'ਚ ਆਪਾਂ 5 ਲੱਖ ਦੀਆਂ ਉਹਦੇ ਸਾਰੇ ਪ੍ਰੋਜੈਕਟ ਸਾਰੇ ਲੈ ਕੇ ਆਵਾਂਗੇ ਆਪਾਂ ਪਿੰਡ 'ਚ। ਜਿਹਨੇ ਲੋਕ ਟਾਇਲ ਆਪਾਂ ਜਿਹੜੀ ਆਪਾਂ ਲਾਉਣੀ, ਜਿੱਥੇ ਇੱਕ ਗਲੀਆਂ ਬਣਦੀਆਂ ਆਪਾਂ ਨੂੰ 5-6 ਰੁਪਏ ਪਿਆ ਕਰਨੀ ਹੈ ਟਾਇਲ ਆਪ ਬਣਾ ਕੇ, ਜਿੱਥੇ ਇੱਕ ਗਲੀ ਬਣਨੀ ਹੈ ਉੱਥੇ ਤਿੰਨ ਬਣ ਜਾਇਆ ਕਰਨਗੀਆਂ। ਤੇ ਆਪਾਂ ਜਲਦੀ ਤੋਂ ਜਲਦੀ ਪਹਿਲਾਂ ਆਹ ਕੰਮ ਕਰਨਾ ਵੀ ਸਾਰੀਆਂ ਗਲੀਆਂ ਘੱਟੋ ਘੱਟ ਪਹਿਲਾਂ ਪੱਕੀਆਂ ਹੋਣ ਆਪਣੀਆਂ, ਟਾਇਲ ਲੱਗੀ ਹੋਵੇ। ਤੇ ਬਾਕੀ ਇਹ ਪਿੰਡ ਚੋਂ ਕਿਸੇ ਨੂੰ ਚਾਹੀਦੀ ਹੈ, ਕਿਸੇ ਨੇ ਘਰੇ ਵੀ ਟਾਇਲ ਪੱਕਾ ਲਾਉਣੀ ਆ, ਉਹਨੂੰ ਨੋ ਪ੍ਰੋਫਿਟ ਨੋ ਲਾਸ ਤੇ ਆਪਾਂ ਟਾਇਲ ਦਿਆ ਕਰਾਂਗੇ। ਮਤਲਬ ਉਹ ਤੋਂ ਕੋਈ ਫਾਇਦਾ ਨਹੀਂ, ਜਿੰਨੇ ਦੀ ਬਣੀ ਹੈ ਓਨੇ ਦੀ ਉਹ ਪਿੰਡ ਵਾਸੀ ਲੈ ਗਿਆ। ਤੇ ਜਿਹੜਾ ਬਾਹਰ ਦਾ ਬੰਦਾ ਜਿਹਨੇ ਲੈ ਕੇ ਜਾਣੀ ਹੈ ਟਾਇਲ, ਉਹ ਬੰਦੇ ਨੂੰ ਆਪਾਂ ਸਰਕਾਰੀ ਰੇਟ ਤੇ ਦੇਵਾਂਗੇ। ਨੇੜੇ ਦੇ 4-5 ਪਿੰਡਾਂ ਦੇ ਸਰਪੰਚਾਂ ਨਾਲ ਆਪਾਂ ਕਨੈਕਟ ਕਰ ਲਾਂਗੇ, ਠੀਕ ਆ। ਉਹਨਾਂ ਨੂੰ ਜਿਹੜੀ ਟਾਇਲ ਚਾਹੀਦੀ ਹੈ ਉਹਨਾਂ ਨੂੰ ਆਪਾਂ ਸਰਕਾਰੀ ਰੇਟ ਤੇ ਦੇਵਾਂਗੇ। ਤੇ ਜੇ ਪਿੰਡ ਨੂੰ ਉਹ ਤੋਂ ਪੈਸੇ ਆਉਣ ਲੱਗ ਜਾਣਗੇ ਆਪਣੇ, ਜਿਹੜੇ ਉਹ ਪੈਸੇ ਹੋਣਗੇ ਉਹ ਜਿਵੇਂ ਆਪਣੀ ਕਮੇਟੀ ਜਾਂ ਕੋਈ ਆਪਣੇ ਪਿੰਡ ਆਖਿਆ ਕਰੂ ਉਸ ਕੰਮਾਂ ਤੇ ਲਾ ਦਿਆ ਕਰਾਂਗੇ, ਠੀਕ ਹੈ ਜੀ। ਇਹ ਤੋਂ ਬਾਅਦ ਇੱਕ ਹੁਣ ਬੱਸ ਸਟੈਂਡ ਦੀ ਜ਼ਰੂਰਤ ਹੋਣੀ ਆਪਾਂ ਨੂੰ। ਇੱਕ ਵਧੀਆ ਬੱਸ ਸਟੈਂਡ ਵਾਸਤੇ ਆਪਾਂ 5 ਲੱਖ ਰੁਪਇਆ ਰੱਖਾਂਗੇ ਜੀ ਆਪਾਂ, ਠੀਕ ਹੈ। ਬਾਕੀ 10 ਲੱਖ ਰੁਪਇਆ ਬਚੂਗਾ, ਉਹ ਜਿਵੇਂ ਪਿੰਡ ਆਖੂਗਾ ਕੋਈ ਜਿਹੜੀ ਚੀਜ਼ ਪਹਿਲਾਂ ਲੋੜ ਆ, ਜਿਹੜੀ ਕੰਮ ਦੀ ਲੋੜ ਆ ਪਹਿਲਾਂ ਦੀ, ਠੀਕ ਆ, ਉਹ ਆਪਾਂ ਉਸ ਵਾਸਤੇ ਰੱਖ ਲਾਂਗੇ। ਵੀ ਆਹ ਆਪਣੇ 50 ਲੱਖ ਦਾ ਹਿਸਾਬ ਆ ਜੀ, ਠੀਕ ਹੈ।
ਠੀਕ ਹੈ ਜੀ।
ਵੀ ਆਪਾਂ ਇਹ ਇੱਥੇ ਇੱਥੇ ਪੈਸਾ ਲੱਗ ਰਿਹਾ ਵੀ ਤਾਂ ਕਿ ਗੱਲਾਂ ਕਲੀਅਰ ਹੋ ਜਾਣ ਤੇ ਇਹ ਜਲਦੀ ਤੋਂ ਜਲਦੀ ਬਣਨ। ਗੁਰੂ ਘਰ ਆਪਾਂ ਤਾਂ ਬੁਲਾਇਆ ਵੀ ਗੁਰੂ ਦੀ ਹਜ਼ੂਰੀ 'ਚ ਕੋਈ ਝੂਠ ਜੇ ਗੱਪ ਮਾਰ ਕੇ ਉਹ ਗੱਲ ਨਾ ਹੋਵੇ, ਆਪਾਂ ਉਹੀ ਗੱਲ ਰਾਜਨੀਤੀ 'ਚ ਆਈ ਹੁੰਦਾ, ਪਹਿਲਾਂ ਕਹਿ ਦਿੰਦੇ ਪਿੱਛੋਂ ਬਣਦਾ ਕੁਛ ਨਹੀਂ। ਤਾਂ ਹੀ ਆ ਮੁੰਡੇ ਆਰਾਮ ਵਰਗੇ ਸਾਡੇ ਮੇਰੇ ਕੋਲੇ ਆਏ ਸੀ, ਕਹਿੰਦੇ ਵੀ ਪਹਿਲਾਂ ਗਰਾਊਂਡ ਬਣਾਓ। ਇਹ ਕੰਮ ਕੀ ਕਰਨਾ ਹੁਣ ਗਰਾਊਂਡ ਵਾਸਤੇ ਤਾਂ ਜਿਵੇਂ ਆਪਾਂ 15 ਤਰੀਕ ਨੂੰ ਹੋ ਗਿਆ, 16 ਤਰੀਕ ਤੋਂ ਕੰਮ ਗਰਾਊਂਡ ਵਾਲਾ ਤਾਂ ਸ਼ੁਰੂ ਹੋ ਜੇ, ਠੀਕ ਹੈ। ਆਹ ਬਾਕੀ ਇਹਦੇ ਆਹ ਸਾਰੇ ਕੰਮ ਆਹ ਸਰਕਾਰੀ ਸਕੂਲ ਨੂੰ ਦੇਣਾ, ਇਹ ਵੀ ਨਾਲ ਦੀ ਨਾਲ ਦਿੱਤਾ ਜਾਊਗਾ ਇਹ ਵੀ, ਠੀਕ ਹੈ। ਆਹ ਸੰਸਥਾ ਮੁਲਾਜ਼ਮ ਇਹ ਜਿਹੜੀ ਆਪਣੀ ਕਮੇਟੀ ਬਣੂਗੀ, 5 ਲੱਖ ਰੁਪਇਆ ਆਪਾਂ ਬੱਚਿਆਂ ਵਾਸਤੇ ਅੱਡ ਰੱਖਾਂਗੇ ਤਾਂ, ਠੀਕ ਹੈ। ਬਾਕੀ ਜਿਵੇਂ 1500 ਰੁਪਏ ਆਪਾਂ ਮਹੀਨੇ ਦਾ, ਸੌਰੀ ਸਾਲ ਦਾ ਇਕੱਠਾ ਕੀਤਾ ਤਾਂ ਘੱਟੋ ਘੱਟ ਆਪਣੇ ਕੋਲ 50,000 ਲੱਖ ਰੁਪਏ ਇਕੱਠਾ ਹੋ ਜਾਏ ਗੁਰੂ। ਬਾਕੀ NRI ਵੀ ਫੰਡ ਦਿਆ ਕਰਨਗੇ ਵੀ ਜਿਹੜੇ ਜਵਾਕ ਆਪਣੇ ਜਿਹੜੇ ਰਹਿ ਜਾਂਦੇ ਪੜ੍ਹਨ ਮੰਨੀਓ, ਕੋਈ ਵੀ ਆ ਬਿਨਾਂ ਜਾਤ ਪਾਤ ਤੋਂ, ਕੋਈ ਵੀ ਕਿਸੇ ਦਾ ਵੀ ਮੁੰਡਾ, ਠੀਕ ਆ, ਜਿਹਨੂੰ ਨਹੀਂ ਸਰਦਾ ਪਿੰਡ 'ਚ ਠੀਕ ਆ, ਵੀ ਉਹ ਅੱਗੇ ਪੜ੍ਹ ਲੂਗਾ, ਠੀਕ ਆ। ਜੇ ਕੋਈ ਮੁਲਾਜ਼ਮ ਲੱਗੂਗਾ, ਕੋਈ ਉਹ ਕਰੂਗਾ, ਪਿੰਡ ਨੂੰ ਕੋਈ 2 ਰੁਪਏ ਦਊਗਾ, ਕੋਈ ਦਾਨ ਪੁੰਨ ਕਰੂਗਾ, ਇਹ ਗੱਲ ਹੈ ਜੀ, ਠੀਕ ਆ। ਬਾਕੀ ਹੁਣ ਬਾਬਾ ਜੀ ਦੱਸ ਦੇਣ ਵੀ ਭਾਈ ਆਹ ਅਸੀਂ ਆਹ ਪੈਸਾ ਇੱਥੇ ਲਾਵਾਂਗੇ। ਧੰਨਵਾਦ।
ਤੁਹਾਡਾ ਕੀ ਹੈਗਾ ਬਾਈ? ਚਲੋ 60 ਲੱਖ ਦੱਸ ਦਿਓ ਵੀ ਲਾਉਣਾ ਤਾਂ ਕਿਵੇਂ ਕੀ ਕਰਨਾ।
ਉਹਦੇ ਜਿਵੇਂ ਕਮੇਟੀ ਆਖੂ ਉਵੇਂ ਲਾ ਦੂੰ ਯਾਰ ਮੈਂ ਤਾਂ।
ਆਹੀ ਨਹੀਂ ਕੋਈ
ਜੇ ਕਮੇਟੀ ਬਣਾਉਣੀ ਹੈ।
ਚਲੋ ਉਹ ਤਾਂ ਪੈਸਾ ਤਾਂ ਲੱਗ ਜੂ ਜੀ, ਕੋਈ ਗੱਲ ਨਹੀਂ।
ਇੱਕੋ ਹੀ ਗੱਲ ਹੈ।
ਖੜੇ ਹੋ ਕੇ ਦੱਸੋ ਆਪ।
ਪੈਸਾ ਉਹੀ ਨਾ ਆਏ ਜੀ, ਪਤਾ ਕੀ ਗੱਲ ਹੈ ਵੀ ਹਾਂ ਪੈਸੇ ਤਾਂ ਮੈਂ ਤੁਹਾਨੂੰ ਗਰੰਟ ਆਪਣੇ ਕੋਲ ਪਹਿਲਾਂ ਵੀ ਲੱਖਾਂ ਕਰੋੜਾਂ ਦੀਆਂ ਆਈਆਂ, ਵੀ ਪੈਸਾ ਉੱਥੇ ਨਾ ਰਹਿ ਜੇ, ਕਹਿੰਦਾ ਮਤਲਬ ਵੀ ਲੱਗੇ।
ਕੱਲੀਆਂ ਗੱਲਾਂ 'ਚ ਨਾ ਰਹਿ ਜੇ, ਨਾ 50 ਲੱਖ ਹੋਈ ਜਾਣਾ
ਉਹ ਜਿਵੇਂ ਕਮੇਟੀ ਨੂੰ ਆਖੋਗੇ ਬਾਈ ਕਮੇਟੀ ਬਣਾਵਾਂਗੇ, ਜਿਵੇਂ ਕਮੇਟੀ ਆਖੂ ਉਵੇਂ ਲਾ ਦੂੰ।
ਅੱਜ ਮੈਂ ਦੱਸਿਆ ਵੀ ਆਹ ਚੀਜ਼ਾਂ ਕਰਨੀਆਂ।
ਤੇ ਪੇਮੈਂਟ ਜਿਹੜੀ ਹੈਗੀ ਜੇ ਕਿਵੇਂ ਦੇਣੀ ਆ ਉਹ ਹੋ ਗਿਆ ਕਲੀਅਰ?
ਉਹ 30 ਲੱਖ ਰੁਪਇਆ ਨਗਦ
ਬਸ ਠੀਕ ਹੈ ਜੀ, ਫਿਰ ਦੇਖੋ ਹੁਣ ਜੇ ਕੋਈ ਹੋਰ ਕੋਈ ਵਧਾਉਣਾ ਚਾਹੁੰਦਾ ਆਦਾ ਵਧਾ ਲਓ।
ਤੇ 30 ਲੱਖ ਰੁਪਇਆ ਆਪਾਂ। ਭਾਈ ਦੇਖੋ ਹੁਣ ਕੋਈ ਹੈਗਾ ਤਾਂ ਦੱਸੋ।
ਹੈਗਾ ਕੋਈ ਹੋਰ ਚਾਹ ਬਾਣਾ?
50 ਆਖਿਆ ਇਹਨਾਂ ਨੇ 60 ਆਖਤਾ, ਠੀਕ ਹੈ। ਇਹ ਕੱਲੀ ਕਾਗਜ਼ਾਂ 'ਚ ਗੱਲ ਨਾ ਰਹਿ ਜੇ ਵਿਕਰਾ, ਘਰੇ ਆ ਕੇ ਬਹਿ ਜਾਣਗੇ ਪੰਚਾਇਤ ਵਾਲੇ।
ਬਾਈ ਜਮਾ ਹੀ ਨਹੀਂ ਕਾਗਜ਼ਾਂ ਦੇ ਰਹਿੰਦੀ।
ਹਾਂ, ਨਹੀਂ ਗੱਲ ਖਰੀ ਕਰਦੇ ਆ ਆਪਾਂ।
ਹਾਂ, ਗੱਲ
ਅੱਜ ਨਹੀਂ ਤਾਂ ਸਵੇਰੇ ਦੇਊਗਾ,
ਉਹ ਕੋਈ ਗੱਲ ਨਹੀਂ, ਪੇਮੈਂਟ ਤਾਂ ਤੂੰ ਚੈੱਕ ਦੇ ਦੇ ਅੱਜ ਯਾਰ, ਭਾਵੇਂ ਪਰਸੋਂ ਦੇਈ ਪੇਮੈਂਟ ਦਾ। ਤੇ ਇੱਕ ਸਰਪੰਚ ਕੌਣ ਤੁਸੀਂ ਬਣੋਗੇ?
ਠੀਕ ਹੈ
ਆਓ ਸਹੀ ਹੈ, ਕੋ ਤਾਂ ਬਣੇ ਨਾ ਬਈ। ਹੋਰ ਪੁੱਛ ਕੀਤਾ ਕੋਈ ਹੋਰ ਹੈਗਾ ਚਾਹਵਾਨ ਵੀ 60 ਲੱਖ ਰੁਪਇਆ ਦੱਸ ਦੇ ਵੀ 60 ਲੱਖ ਰੁਪਇਆ ਬੋਲਦੇ ਨੇ, ਵੀ 60 ਲੱਖ ਰੁਪਇਆ ਲਾਉਣਾ
ਭਾਈ, ਹੋਰ ਕੋਈ ਚਾਹਵਾਨ ਆ ਤਾਂ ਦੱਸੋ। 60 ਲੱਖ ਰੁਪਇਆ ਬਿੱਕਰ ਦਾ ਜਗਰਾਜ ਕੇ ਦਾ, ਉਹ ਕਹਿੰਦਾ ਵੀ ਕਮੇਟੀ ਬਣਾ ਲਿਓ, ਕਿੱਥੇ ਕਹੋਗੇ 60 ਲੱਖ ਰੁਪਇਆ ਪਿੰਡ ਉੱਥੇ ਲਵਾ ਲਿਓ। 30 ਲੱਖ ਰੁਪਇਆ ਅੱਜ ਤੇ ਕੱਲ ਨੂੰ ਆਪਾਂ ਨੂੰ ਭੋਲੇ ਕਹਿੰਦੇ ਆਪਣੇ ਥਰੂ ਕਿਹੜੇ ਬੰਦੇ ਚੁਣਾਂਗੇ ਉਹਨਾਂ 'ਚ ਰੱਖਿਆ ਜਾਊਗਾ। ਹੁਣ ਹੋਰ ਕੋਈ ਚਾਹਵਾਨ ਹੈ ਤਾਂ ਬੋਲ ਸਕਦਾ, ਫੇਰ ਆਏ ਨਾ ਕਹਦੇ ਯਾਰ ਜੇ ਕਿਸੇ ਨੇ ਰਾਏ ਕਰਨੀ ਹੈ ਤਾਂ 15 ਮਿੰਟ ਰਾਏ ਕਰਨ ਨੂੰ ਵੀ ਦਿੰਨੇ ਆ, ਆਪਦੀ ਰਾਏ ਕਰ ਸਕਦੇ ਆ ਪਾਸੇ ਲਿਜਾ ਕੇ।
ਇੱਕ ਨਾ ਦੋਨੇ ਧਿਰਾਂ ਦੇ ਜ਼ਿੰਮੇਵਾਰ ਬੰਦੇ ਲਓ ਦੋ, ਇਹਨਾਂ ਦੇ ਬੰਦੇ ਦੋ ਲਓ, ਦੋ ਬੰਦੇ
ਨਹੀਂ ਨਹੀਂ, ਜਾਇਜ਼ ਗੱਲ।
ਨਹੀਂ, ਹੁਣ ਤਾਂ ਕਲੀਅਰ ਹੀ ਹੋ ਗਿਆ ਬਾਕੀ।
ਇਹਨਾਂ ਦੇ ਲਓ। ਨਹੀਂ ਕਲੀਅਰ ਤਾਂ ਹੋ ਗਿਆ, ਤੁਹਾਨੂੰ ਛੱਡ ਦਿੰਦੇ ਆ, ਉਹਨੂੰ ਜ਼ਿੰਮੇਵਾਰ ਲੈ ਲੈਂਦੇ ਆ।
ਇਹਨਾਂ ਜ਼ਿੰਮੇਵਾਰੀ ਮੈਂ ਲੈਣਾ।
ਤੁਹਾਨੂੰ ਤਾਂ ਛੱਡਤਾ ਨਾ, ਜ਼ਿੰਮੇਵਾਰ ਤਾਂ ਉਹਨੂੰ ਲੈ ਲੈ। ਜੇ ਇੱਧਰ ਨਹੀਂ ਆਉਂਦਾ ਫਿਰ ਤਾਂ ਤੇਰੇ ਕੋਲੇ ਆਊਗਾ।
ਨਹੀਂ ਨਹੀਂ, ਸਿੱਧੋ ਜ਼ਿੰਮੇਵਾਰੀ ਮੇਰੀ ਹੈ, ਮੇਰੀ ਜ਼ਿੰਮੇਵਾਰੀ ਹੈ।
ਹੈ ਬਾਬਾ ਠੀਕ ਹੈ, ਕੋਈ ਜ਼ਿੰਮੇਵਾਰੀ ਕਿਹਦੇ ਚਰਨਜੀਤ ਦੀ?
ਇਹਦੀ ਹੈਗੀ ਚਰਨਜੀਤ ਦੇ ਪੈਸਿਆਂ ਦੀ ਆਪਾਂ ਨੂੰ।
ਹਾਂ ਹਾਂ ਸਰ,
ਇਹ ਤਾਂ ਕੋਈ ਹੋਈ ਬਾਅਦ ਚ ਹੈ, ਪਹਿਲਾਂ ਇੱਧਰ ਹੈ। ਬਸ ਠੀਕ ਹੈ ਜੀ। ਆਓ ਜ਼ਿੰਮੇਵਾਰ ਤਾਂ ਹੋ ਗਿਆ ਨਾ ਕੋਈ, ਤੇਰੇ ਕੋਲੇ ਜਾਣ ਜੋਗੇ ਤਾਂ ਹੋ ਗਏ ਨੇ, ਕੱਲ ਨੂੰ ਕੱਲਾ ਬੇਕਰ ਪਾਸੇ ਹੋ ਜਾਏਗਾ ਤੇ
ਹਾਂ, ਨਹੀਂ ਨਹੀਂ, ਸਹੀ ਗੱਲ ਹੈ।
ਬਸ ਠੀਕ ਹੈ। ਹੁਣ ਤਾਂ ਲਓ ਮਨਜ਼ੂਰੀ ਫਿਰ ਬਸ।
ਦੇਖੋ ਭਾਈ, ਸਾਰਿਆਂ ਨੂੰ ਮਨਜ਼ੂਰ ਆ ਤਾਂ ਹੱਥ ਖੜੇ ਕਰੋ।
ਇਹ ਤੁਸੀਂ ਗੁਰਦੁਆਰੇ 'ਚ ਖੜੇ ਹੋਏ ਹੋ, ਝੂਠ ਤੂਫਾਨ ਨਹੀਂ ਬੋਲਣਾ ਕਿਸੇ ਨੇ।
ਹਾਂ,
ਜੇ ਕਦੇ ਢਿੱਡ 'ਚ ਹੈਗਾ ਤਾਂ ਆਪਦੇ ਹੁਣ ਕੱਢ ਦਿਓ, ਘਰੇ ਜਾ ਕੇ ਉਹ ਕਰਨਾ ਫਿਰ ਬੁੱਝਣ ਵਾਲੀ ਗੱਲ ਹੋਊਗੀ ਉਹ।
ਹਾਂ,
ਫੇਰ ਇੱਥੇ ਪ੍ਰਾਰਥਨਾ ਦੀ ਲੋੜ ਨਹੀਂ ਸੀ,
ਜੇ ਕਿਸੇ ਨੇ ਵੱਧ ਪੈਸੇ ਲਾਉਣੇ ਆ ਤਾਂ ਉਹ ਦੇਖ ਲਓ ਭਾਈ।
ਕੰਮ ਤਾਂ ਹੋਣਗੇ।
ਵੀ ਇਹ ਤਾਂ ਸਾਨੂੰ
50 ਲੱਖ ਨਾਲ ਲੱਖ ਹੱਥ ਖੜੇ ਕਰਾਓ, 60 ਲੱਖ ਨਾਲ ਵੀ 10 ਲੱਖ ਨਾਲ ਫਰਕ ਕੋਈ ਨਹੀਂ ਪੈਂਦਾ ਹੁੰਦਾ ਆਪਣੇ ਕੋਲੇ ਗੱਲ ਆ ਸਿੱਧੀ।
ਨਹੀਂ ਨਹੀਂ, ਇਹ ਨਹੀਂ ਗੱਲ ਹੋਣੀ ਹੁਣ, ਜਾਂ ਪੈਸੇ ਚ ਹੋਊ ਗੱਲਾਂ
ਇਹ ਨਹੀਂ ਵੱਧ ਲਾਵੇ ਨਾ ਪੈਸਾ,
ਫਰਕ ਕੋਈ ਨਹੀਂ ਪੈਂਦਾ, 10
ਚ ਨਹੀਂ ਹੁੰਦੀ।
ਇਹਨੇ ਵੀ
ਲੱਖ ਤੱਕ
ਨਾ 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 ਨਾ, ਇਹ ਗੱਲਾਂ ਨਹੀਂ ਹੁੰਦੀਆਂ।
ਆਪਾਂ ਉਹਦੇ ਹੱਕ ਉਹਦੇ ਨਾਲ ਬਾਹਰ ਕਰ ਦਿਓ।
ਅਗਲਾ 60 ਲੱਖ ਲਾਈ ਜਾਂਦਾ ਜਦੋਂ ਫਿਰ ਹੱਥ ਖੜੇ ਖੜੇ
ਰੁਪਏ ਘੱਟ ਹੋਵੇ, ਟਰੈਕਟਰ ਪਿਛਲੇ ਤੇ ਕਰ ਦੂਗਾ।
ਇਹ ਤਾਂ ਫਿਰ ਬੋਲੀ ਹੋਊਗੀ ਪਹਿਲਾਂ, ਇਹਦਾ ਬੋਲੀ ਨਹੀਂ ਲੋਟ ਆਉਂਦੀ। ਇਹ ਇੱਕ ਗੱਲ ਹੋਣਾ ਬਾਕੀ ਉਹੀ ਗੱਲ ਕਰ, ਗੱਲ ਸਮਝ। ਉਹਨਾਂ ਨੇ ਕਹਿਤਾ ਇਹ ਬੋਲੀ ਨਹੀਂ ਗੱਲ ਇਹ ਰੱਖ ਵੀ 70 ਨੇ ਕੱਲ ਲੋਕ ਬਖਸ਼ੀ ਨਾਲ ਗੱਲ ਕਰੇ, ਹੁਣ ਕਹਿਤਾ ਤੁਹਾਨੇ ਕਹਿਤਾ ਕਹਿਤਾ।
ਕਾਹਦਾ ਯਾਰ
ਜੇ ਨਹੀਂ ਮਨਜ਼ੂਰ ਠੀਕ ਹੈ ਬਸ ਵੀ
ਚਾਹ ਬਣੋ ਉਹ ਭਾਈ ਚੁੱਪ ਕਰੋ।
ਠੀਕ ਹੈ।
ਉਹ ਜਾ ਪੁੱਛ ਲਾ ਜੇ ਪੈਸਾ ਲਾ ਕੇ ਗੱਲ
ਭਾਈ, ਇੱਕ ਤਾਂ ਮੇਰੀ ਗੱਲ ਸੁਣੋ, ਕਿਹੜੇ ਸਰਪੰਚੀ ਦੇ ਚਾਹਵਾਨ ਮੁੰਡੇ ਸੀਗੇ ਉਹ ਗਾਂਹ ਆ ਜਾਓ।
ਫਿਰ ਤਾਂ ਵੋਟਾਂ ਵਾਲਾ ਕੰਮ ਹੋ ਗਿਆ ਜੀ।
ਤੇ ਫਿਰ 10 ਲੱਖ ਜੇ 10 ਲੱਖ ਵਾਲਾ ਮਨਜ਼ੂਰ ਨਹੀਂ ਫਿਰ ਤਾਂ ਇਹ ਆਪਣੀ ਫੇਰ ਹੁੰਦੀ ਹੈ ਗੱਲ।
ਜਾਂ ਇਹ ਗੱਲ
ਨਹੀਂ, ਇੱਕ ਗੱਲ ਆ, ਮੈਂ ਤੇਰੀ ਗੱਲ ਕਰਦਾ।
50 ਲੱਖ ਦੇ ਇਕੱਠ ਕਰ ਲਿਆ ਜੀ, ਮੇਰੀ ਗੱਲ ਨੂੰ ਸੁਣੋ, ਇੱਕ ਪਾਸੇ 60 ਦਿੰਦਾ।
ਆਪਾਂ 60 ਵਾਲੇ ਹੀ ਰੱਖਾਂਗੇ।
ਗੱਲ ਕਰਨ ਦੀ ਆ ਯਾਰ, ਗੱਲ ਕਰਨ ਦੇ ਕਰੋ ਨਾ ਗੱਲ।
ਉਹ ਚੁੱਪ ਕਰੋ, ਗੱਲ
ਮੈਂ ਤਾਂ ਸਰਕਾਰੀ ਸਾਰਾ ਕੋਈ ਸਰਕਾਰੀ ਦਾ
ਉਹ ਬਾਈ ਚੁੱਪ ਕਰੋ।
ਇੱਕ ਪਾਸੇ 50 ਲੱਖ ਦੇ ਖੜੀ ਜਾਂਦੇ 10 ਲੱਖ।
ਉਹ ਹੱਥ ਖੜੇ ਕਰਾ ਕੇ ਵੇਖ ਲਓ ਖੜਾ 50 ਲੱਖ ਸਰਬਸੰਮਤੀ ਹੋਈ ਹੈ ਕਿ ਇਹ ਤਾਂ ਫਿਰ ਉਹ ਖਰਾਬ ਕਰ ਲਿਆ ਤੇ 50 ਮਗਰ ਵੱਧ ਹੋ ਗਈ, ਹੱਥ ਖੜੇ ਕਰਾ ਲਓ, ਹੱਥ ਖੜੇ ਕਰਾ ਲਓ। 50 ਮਗਰ ਖੜੇ ਆ ਕਿ 60।
ਉਹ ਚੁੱਪ ਕਰੋ ਸਾਰੇ ਬੰਦੇ।
ਜੇ ਕਿਸੇ ਨੂੰ ਮਨਜ਼ੂਰ ਹੈ 60 ਲੱਖ ਰੁਪਿਆ ਤਾਂ ਇੱਥੇ ਹੀ ਆਪੇ ਤੁਸੀਂ ਹਾਮੀ ਭਰੋ।
ਹਾਂ ਬਈ।
ਠੀਕ ਹੈ, ਜੇ 60 ਲੱਖ ਨਹੀਂ ਮਨਜ਼ੂਰ ਫਿਰ 50 ਲੱਖ ਤੇ ਕਿਵੇਂ ਮਨਜ਼ੂਰੀ ਕਰੀ ਜਾਓਗੇ ਤੁਸੀਂ? ਹੈ ਵੱਧ ਤੇ ਕਰੋ ਨਾ। ਆ 60 ਲੱਖ ਵਾਲਾ ਵੱਧ ਹੈ, ਜੇ ਹੋਰ ਕਿਸੇ ਨੂੰ ਲੱਗਦਾ ਹੈ,
ਉਹ ਇੱਕ ਮਿੰਟ ਗੱਲ ਸੁਣੋ, ਹੁਣ ਇੱਕ ਹੋਰ ਗੱਲ ਕਰਦਾ ਗੁਰਪ੍ਰੀਤ ਭਾਈ, ਕਿਹੜੇ ਉੱਠਣ ਦੇ ਚਾਹਵਾਨ ਸੀ ਤਾਰੀ ਤੂੰ ਜੇ ਸਰਬਸੰਮਤੀ ਹੁੰਦੀ ਹੈ ਕਾਗਜ਼ ਭਰੇਗਾ?
ਆਪਾਂ ਨਹੀਂ ਭਰਦੇ ਵੀ, ਆਪਾਂ ਇਹਨੇ ਮਗਰ।
ਉਹ ਕਿੱਥੇ ਆ ਮੁੰਡਾ ਦੀਪ? ਕਿੱਥੇ ਆ ਯਾਰ?
ਆਓ ਬੈਠਾ।
ਦੀਪ, ਤੂੰ ਦੱਸ ਬਾਈ।
ਬਾਈ ਜੀ, ਗੱਲ ਹੈਗੀ ਇੱਕ, ਹੁਣ ਤਾਂ ਚੱਲ ਪੈਸੇ ਲੱਗ ਜਾਣਗੇ।
ਹਾਂ ਹਾਂ ਹਾਂ
5 ਸਾਲ ਲੋਕਾਂ ਨੇ ਵਰਤਣਾ। ਪੈਸੇ ਮਿਹਣਾ ਨਹੀਂ ਰੱਖਦਾ, ਮੈਂ ਨਹੀਂ ਕਹਿੰਦਾ ਮੈਂ ਮੇਰੇ ਕੋਲ ਹੈਗੇ ਆ, ਨਾ ਮੈਂ ਦੇਵਾਂ।
ਹਾਂ ਹਾਂ
ਹਾਂ, ਦੇ ਵੀ ਨਹੀਂ ਸਕਦਾ। ਜੇ ਇਹਦੇ ਸੰਮਤੀ ਹੁੰਦੀ ਆ ਬਈ ਕਰ ਦਿਓ ਪੈਸੇ। ਮੈਂ ਪੈਸੇ ਨੂੰ ਤਾਂ ਮੈਂ ਐਵੇਂ ਤਾਂ ਦਿੰਦੇ ਹੀ ਨਹੀਂ। ਪਹਿਲੀ ਗੱਲ, 5 ਸਾਲ ਲੋਕਾਂ ਨੇ ਘਰਾਂ ਚ ਵੀ ਜਾਣਾ ਲੋਕਾਂ ਨਹੀਂ, ਉਹ ਗੱਲ ਨਹੀਂ, ਬੰਦਾ ਵੀ ਦੇਖਣਾ ਜਿਹਨੇ ਪਹਿਲਾਂ ਬੰਦੇ ਮਗਰ ਜਾਵਾਂਗੇ, ਬੰਦਾ ਵੀ ਦੇਖਾਂਗੇ ਪਿੰਡ ਦਾ, ਠੀਕ ਹੈ ਨਾ?
50 ਲੱਖ ਦੇ ਸੰਮਤੀ ਕਰੀ ਜਾਂਦੇ ਹੋ। ਇੱਕ ਗੱਲ
ਮੈਨੂੰ ਕੋਈ ਉਹ ਨਹੀਂ, ਮੇਰੇ ਕੋਲ ਸਾਰੇ ਬੰਦੇ ਇੱਕੋ ਜਿਹੇ ਆ।
ਨਹੀਂ ਹੁੰਦੀ, ਨਹੀਂ
ਕਰੋੜ ਦੇ ਕੇ ਗਰੀਬ ਨੂੰ ਪੈਂਦਾ, 5 ਸਾਲ ਲੋਕਾਂ ਨੇ ਵਰਤਿਆ, 5 ਸਾਲ ਗੱਲਾਂ ਕਰਨੀਆਂ ਪੈਣੇ ਆਰਾਮ ਨਾਲ।
ਭਾਈ ਵੋਟਾਂ ਪੈਣ ਸਹੀ ਗੱਲ ਹੈ।
ਕੋਈ ਨਾ।
ਉਹ ਜਿਹੜੀ ਗੱਲ ਆ ਉਹਦੇ ਢਿੱਡ ਦੀ ਉਹ ਤਾਂ ਕੱਢ ਲੈਂਦੇ ਜਿਹੜਾ ਕੋਈ ਹੈ।
ਆਪਣਾ ਆਪਣਾ ਹੱਕ ਹੈ।
ਹੋਰ ਹੁਣ ਤਾਂ ਲਓ।
ਉਹ ਚੁੱਪ ਤਾਂ ਕਰ ਦੋ। ਜਿਹੜੀ ਕੋਈ ਆਪਦੀ ਮਨ ਦੀ ਗੱਲ ਆ ਉਹ ਤਾਂ ਕੱਢ ਲੈਂਦੇ।
ਚੁੱਪ ਕਰਕੇ ਸੁਣ ਲਓ ਯਾਰ।
ਉਹਦੀ ਗੱਲ ਤਾਂ ਸੁਣੋ ਯਾਰ।
ਉਹ ਇੱਕ ਮਿੰਟ ਕਰਕੇ ਉਹ ਕਰ।
ਕਿਉਂ ਭੋਰੀ ਜਾਂਦੇ ਹੋ?
ਜੇ ਆਪਾਂ ਹੁਣ ਭੱਜਦੇ ਆ 60 ਲੱਖ ਤੋਂ, ਇਹ ਚ ਬੇਇੱਜ਼ਤੀ ਤੁਹਾਡੀ ਵੀ ਹੈ।
ਨਹੀਂ ਬਾਈ, 5 ਸਾਲ ਲੋਕਾਂ ਨੇ ਵਰਤਣਾ, 5 ਸਾਲ ਲੋਕਾਂ ਨੇ ਜਾਣਾ, ਪਿੰਡ ਦਾ ਬੰਦਾ ਦੇਖਣਾ।
ਜੇ ਤੁਹਾਨੂੰ ਐਂ ਲੱਗਦਾ।
5 ਸਾਲ ਕਿਸੇ ਦਾ ਜਾਣਾ। ਮੈਂ ਨਹੀਂ ਕਹਿੰਦਾ ਵੀ ਮੇਰੇ ਕੋਲ ਕੋਈ ਲੋਕ ਤਾਂ ਕੋਈ ਗੱਲ ਨਹੀਂ, ਸਹਿਮਤੀ ਕਰ ਲੈ।
ਕੋਈ ਵੋਟਾਂ ਹੀ ਪੈ ਜਾਣਗੀਆਂ।
ਇਕੱਲੇ ਪੈਸੇ ਅਹਿਮੀਅਤ ਨਹੀਂ ਰੱਖਦੇ ਵੀ ਆਪਾਂ ਪੈਸਿਆਂ ਪਿੱਛੇ ਕਿਸੇ ਨੂੰ ਉਹ ਕਰਦੇ। 5 ਸਾਲ ਕਰੋਨਾ ਲੈ ਸਕਦੇ ਆਪਾਂ ਸਰਕਾਰਾਂ ਤੋਂ, ਇਕੱਲੇ ਪੈਸੇ ਨਹੀਂ।
ਕਿਹੜਾ ਬੰਦਾ ਵਧੀਆ ਉਹਨਾਂ ਤੋਂ?
ਉਹ ਕੋਈ ਹੋਵੇ ਚੱਲ ਯਾਰ, ਨੌਜਵਾਨ ਚੁਣੋ ਕੋਈ
ਵਧੀਆ ਤਾਂ ਹੈਗੇ ਆ, ਉਹਨਾਂ ਨੂੰ ਕੀ ਹੋਇਆ?
ਉਹ ਤਾਂ ਆਪਣੋ ਆਪ ਦਾ ਹੁੰਦਾ, ਤੇਰੀ ਖਾਤਰ ਉਹ ਵਧ ਗਿਆ ਤਾਂ ਪੈਸਿਆਂ ਨਾਲ ਆਮ ਤਾਂ ਵਧੀਆ ਕੰਮ ਰਹੀ ਨਹੀਂ ਗਿਆ। ਇਹ 50 ਦਿੰਦਾ, ਉਹ 60 ਦਿੰਦਾ, ਜੇ ਤੂੰ 61 ਦਿੰਦਾ ਸਾਡੇ ਨੂੰ ਤੂੰ ਵੀ ਹੋਊਗਾ, ਤੂੰ ਤੈਨੂੰ ਬਣਾ ਦਿੰਦੇ ਆ।
ਇੱਕ ਗਲੀ 60 ਲੱਖ ਦੀ ਬਣਦੀ ਆ, ਵਾਟਰ ਬਾਕਸ
62 ਦੇ ਦੇ, ਤੇਰੇ ਤੇ ਆਹ ਕਰ ਦਿੰਦੇ ਆ ਸਾਰੇ। ਕੰਮ ਦੇਖੋ ਕਿਹਦੇ ਜਾ। 50 ਹੀ ਵਧਾਓ, ਵਧਾਓ ਤਾਂ ਨਹੀਂ। ਹਾਂ ਭਾਈ, 50 ਹੀ ਵਧਾ ਦਿਓ।
ਹੱਥ ਖੜੇ ਕਰੋ, ਹੱਥ ਖੜੇ ਕਰੋ।
ਕਰਦੇ ਨਹੀਂ ਆਪਾਂ।
ਪਹਿਲਾਂ 60 ਲੱਖ ਪਿੰਡ 'ਚ ਨਹੀਂ ਲੱਗਾ ਕਿਤੇ।
ਆਵਾਜ਼ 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 ਪੂਰਾ ਰਾਤ ਨੂੰ ਆ ਕੀ ਲਾ ਗਿਆ ਬਾਜ ਬਾਜ ਆਵਾਜ਼ ਉਹਨਾਂ ਨੂੰ ਯਾ ਬੜੀ ਕਰਦੇ।
ਮੈਨੂੰ ਲੱਗਦਾ ਸਰਬਸੰਮਤੀ ਹੁੰਦੀ ਨਹੀਂ ਹੁੰਦੀ ਬਈ, ਰੌਲਾ ਪੈ ਚੁੱਕਿਆ। 60 ਲੱਖ ਵਾਲੇ ਬੰਦੇ ਨੂੰ ਲੋਕ ਪਸੰਦ ਨਹੀਂ ਕਰ ਰਹੇ।
ਕੋਈ ਨਹੀਂ, ਰਾਇ ਕਰ ਲਓ 10-15 ਮਿੰਟ। ਪਹਿਲਾਂ ਰਾਇ ਕਰ
ਸਾਰੇ ਬੰਦੇ ਕਹਿੰਦੇ ਵੀ 60 ਲੱਖ ਰੁਪਇਆ ਤਾਂ ਦੇ ਦੂਗਾ, ਕੱਲ ਨੂੰ ਕਿਸੇ ਦਾ ਕੰਮ ਹੋਵੇ ਤਾਂ ਡੰਡਾ ਮਾਰੂ, ਬਾਹਰ ਕੱਢ ਦੋ।
ਉਹੀ ਗੱਲ ਤਾਂ ਮੈਂ ਕਰਦਾ।
ਜਦੋਂ 50 ਲੱਖ ਲੈ ਕੇ, ਇੱਕ ਮਿੰਟ, ਜਦੋਂ 50 ਲੱਖ ਲੈ ਕੇ ਸਰਪੰਚੀ ਵੇਚੀ ਜਾਂਦਾ, ਉਦੋਂ ਪਤਾ ਲੱਗਦਾ।
ਸਰਪੰਚ ਹੀ ਰਹਿ ਗਈ ਕੱਲੀ। ਇੱਕ ਮਿੰਟ, ਇੱਕ ਵੀਰ, ਉਸ ਤੋਂ ਬਾਅਦ ਉਹਦੇ ਕੋਲ ਕੀ ਆ?
ਇੱਥੇ ਆ, ਇੱਥੇ ਉਰਾਂ ਆ।
ਉਹਨੇ ਸਰਪੰਚੀ ਰੱਖਣੀ ਹੈ 60 ਲੱਖ।
ਓਏ ਯਾਰ, ਤੂੰ ਚੁੱਪ ਕਰ ਜਾ ਯਾਰ, ਗੱਲ ਸੁਣ ਲੈ ਇੱਕ ਮਿੰਟ।
ਤੁਹਾਡੇ ਸਾਹਮਣੇ ਮੈਂ ਪਿੰਡ ਤੋਂ ਬਾਹਰ ਰਹਿ ਕੇ ਆ ਗਿਆ 28 ਸਾਲ। 28 ਸਾਲ ਦੇ ਵਿੱਚ ਜਾ ਕੇ ਦੁਬਾਰੇ ਇੱਥੇ ਆ ਗਿਆ। ਇੱਥੇ 10 ਸਾਲ ਵੀ ਕਰਦੇ ਹੋ ਵਿੱਚ ਆ ਕੇ ਸਟੋਰੀ ਵਾਲੀ ਗੱਲ ਨਹੀਂ। ਪਿੰਡ 'ਚ ਨਾ ਪੈਸੇ ਅੱਜ ਤੋਂ ਪਹਿਲਾਂ ਆਇਆ, ਮੈਂ ਕਿਸੇ ਨੂੰ ਬੁਰਾ ਨਹੀਂ ਬਣਾਉਂਦਾਗਾ। ਸਿਆਣੇ ਮੈਥੋਂ ਵੱਡੇ ਸਾਰੇ ਬੰਦੇ ਬੈਠੇ ਨਾ, ਸਾਡੇ ਨੰਬਰਦਾਰ ਦੇ ਨਾਲ ਰਹੇ ਨੇ, ਸਾਰਿਆਂ ਨੂੰ ਪਤਾਗਾ। ਅਸੀਂ ਨਿੱਕੇ ਹੁੰਦੇ ਤੁਹਾਡੇ ਕੋਲ ਗਏ ਆ। ਪਰ ਪੈਸੇ ਦੀ ਗੱਲ ਇੱਥੇ ਆ ਰਹੀ ਆ ਵੀ ਹੁਣ ਪੈਸੇ ਦਾ ਜਿਵੇਂ ਕੋਈ ਹਿਸਾਬ ਕਿਤਾਬ, ਮੈਂ ਨਹੀਂ ਕਹਿੰਦਾ ਕਿ ਹਿਸਾਬ ਕਿਤਾਬ ਮੰਗੋ, ਪਰ ਪੈਸਾ ਸਹੀ ਜਗ੍ਹਾ ਲੱਗਣਾ ਚਾਹੀਦਾ। ਉਸ ਤੋਂ ਬਾਅਦ ਸਾਡੇ ਤਰਫੋਂ ਹੋਇਆ ਟਿੱਬੇ ਵਾਲੀ ਜ਼ਮੀਨ ਸਰਕਾਰੀ ਜ਼ਮੀਨ ਦੇ ਨਾਲ ਲੱਗਦੀ ਆ। ਹੁਣ ਤੁਹਾਡੇ ਕੋਲ ਗਰਾਊਂਡ ਨੂੰ ਕੋਈ ਜਗ੍ਹਾ ਹੈ ਤਾਂ ਹੀ ਨਹੀਂ ਕਿਤੇ?
ਨਹੀਂ ਜੀ।
ਦੱਸੋ ਕੋਈ ਹੈ?
ਨਹੀਂ, ਹੈ ਨਹੀਂ ਜੀ।
ਕਿਤੇ ਜਗ੍ਹਾ ਨਹੀਂ ਗੀ। ਉਹਦੇ ਨਾਲ ਲੱਗਦੀ ਸੇਕ ਨਾਲ ਮੇਰੀ ਹੈ, ਸੇਖ ਨਿੱਕੇ ਸਿੰਘ ਦੀ, ਉਹ 10 ਸਾਲ ਵਾਸਤੇ ਅਸੀਂ ਦਿੰਨੇ।
ਨਹੀਂ ਲੈਣੀ ਜੀ।
ਠੀਕ ਹੈ।
10 ਸਾਲ ਵਾਸਤੇ ਨਹੀਂ ਲੈਣੀ।
10 ਸਾਲ ਦਾ ਠੇਕਾ ਕਿੰਨਾ ਬਣੂਗਾ? 5 ਲੱਖ ਇੱਕ ਸਾਡਾ ਤਕਸੀਮ ਹੋਈ ਹੈ, ਤਕਸੀਮ ਹੋਈ ਹੈ,
ਪਰਮਾਨੈਂਟ ਦਿਓ, ਪਰਮਾਨੈਂਟ ਦਿਓ, ਪਰਮਾਨੈਂਟ।
ਓਏ ਇੱਥੇ ਆ ਓਏ, ਓਏ ਉਰਾਂ ਇੱਥੇ ਆ, ਇੱਥੇ ਬੋਲਣਾ, ਉੱਥੇ ਬੋਲ ਨਾ ਹੋਰ ਹੀ ਮਰੀ ਜਾਂਦਾ।